ਇਨਸਾਨ ਆਪਣੇ ਮਨ ਦੀ ਮੱਤ ਨੂੰ ਨਹੀਂ ਤਿਆਗਣਾ ਚਾਹੁੰਦਾ। ਆਪਣੇ ਮਨ ਦੀ ਮੱਤ ਨੂੰ ਤਿਆਗਣਾ ਇਹਦੇ ਲਈ ਬਹੁਤ ਔਖਾ ਹੈ, ਨਹੀਂ ਛੱਡਣਾ ਚਾਹੁੰਦਾ। ਇਹ ਕਹਿੰਦੇ ਕਿ ਮੈਂ ਸਿਆਣਾ, ਮੇਰੀ ਮੱਤ ਜਿਹੜੀ ਹੈ ਉਹ ਠੀਕ ਹੈ, ਜੋ ਮੈਂ ਕਰਮ ਕਰਦਾ ਠੀਕ ਹੈ, ਉਹਨਾਂ ਨੂੰ ਇਹ ਛੱਡਣਾ ਨਹੀਂ ਚਾਹੁੰਦਾ। ਗੁਰਮਤਿ ਦੇ ਅਨੁਸਾਰ ਚੱਲਣ ਲਈ ਇਹ ਤਿਆਰ ਨਹੀਂ ਹੈ, ਮਾਫ ਕਰ। ਇਹਨੂੰ ਆਪਣੇ ਮਨ ਦੀ ਮੱਤ ਤਿਆਗਣੀ ਬਹੁਤ ਔਖੀ ਲੱਗਦੀ ਹੈ। ਗੁਰੂ ਰਾਮਦਾਸ ਜੀ ਕਹਿੰਦੇ, ਮਨ ਕੀ ਮੱਤ ਤਿਆਗੋ ਹਰਜਨ, ਇਹਾਂ ਬਾਤ ਕਠੈਣੀ। ਕਠੈਣੀ ਦਾ ਅਰਥ ਔਖੀ। ਕਹਿੰਦੇ ਮਨ ਦੀ ਮੱਤ ਨੂੰ ਤਿਆਗ ਹੈ ਬੰਦੇ, ਇਹ ਗੱਲ ਬਹੁਤ ਔਖੀ ਹੈ। ਪਰ ਸਤਿਗੁਰੂ ਇਹ ਬਹੁਤ ਔਖੀ ਗੱਲ ਕਿ ਮਨ ਦੀ ਮੱਤ ਨੂੰ ਤਿਆਗ ਦੇਵੇ ਨਾ, ਇਹ ਬਹੁਤ ਔਖੀ ਗੱਲ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਜੇ ਮਨ ਦੀ ਮੱਤ ਨੂੰ ਤਿਆਗੇਗਾ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੇਗਾ, ਗੁਰੂ ਦੀ ਮੱਤ ਦੇ ਅਨੁਸਾਰ ਚੱਲੇਗਾ, ਫਿਰ ਉਸ ਪ੍ਰਭੂ ਪਰਮਾਤਮਾ ਨੂੰ ਅੰਦਰੋਂ ਪਾ ਲਏਗਾ। ਅੰਦਰ ਹੀ ਹੈ ਉਹ ਪਰਮਾਤਮਾ ਤੇਰੇ ਅੰਦਰ ਹੀ ਹੈ। ਸਤਿਗੁਰੂ ਕਹਿੰਦੇ ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਉ। ਤਿਆਗੈ ਮਨ ਕੀ ਮਤੜੀ ਵਿਸਾਰੇ ਦੂਜਾ ਭਾਉ ਜੀਉ, ਤੂੰ ਪਾਵੇ ਹਰ ਦਰਸਾਵੜਾ ਨ ਲੱਗੈ ਤਤੀ ਬਹੁ। ਗੁਰੂ ਅਰਜਨ ਸਾਹਿਬ ਜੀ ਦਾ ਬਚਨ। ਕਹਿੰਦੇ ਇਸ ਰਸਤੇ ਤੇ ਤੁਰੇ ਪਰ ਗੁਰ ਕਹੇ ਸੋ ਕਾਰ ਕਮਾਏ ਜੀਉ, ਕਾਰ ਕਰ ਜੋ ਗੁਰੂ ਕਹਿੰਦਾ ਹੈ। ਤਿਆਗੈ ਮਨ ਕੀ ਮਤੜੀ, ਮਨ ਦੀ ਮੱਤ ਨੂੰ ਤਿਆਗ, ਵਿਸਾਰੇ ਦੂਜਾ ਭਾਉ। ਦੂਜਾ ਜਿਹੜਾ ਅੰਦਰ ਲਗਾ ਲਾਈ ਬੈਠਾ ਨਾ, ਇਹਨੂੰ ਤਿਆਗ ਮਹਾਰਾਜ। ਇਹਨੂੰ ਪਾਵੇ ਹਰ ਦਰਸਾਵੜਾ ਨਾ ਲੱਗੇ ਤਤੀ ਬਹੁ ਜੀਉ। ਕਹਿੰਦੇ ਅੰਦਰੋਂ ਹੀ ਉਸ ਪ੍ਰਭੂ ਪਰਮਾਤਮਾ ਦੇ ਦਰਸ਼ਨ ਕਰ ਲਏਗਾ, ਫਿਰ ਜਮਾਂ ਦੀ, ਵਿਕਾਰਾਂ ਦੀ ਤੱਤੀ ਵਾਹ ਦਾ ਅਰਥ ਹਵਾ ਨਹੀਂ ਲੱਗੇਗੀ ਤੇ ਸੁਖੀ ਰਹੇਗਾ। ਗੁਰੂ ਦੀ ਮੱਤ ਦੇ ਅਨੁਸਾਰ ਚੱਲ ਕੇ ਸੁਖੀ ਰਹੇਗਾ। ਦੁਖੀ ਹੈ ਜਦੋਂ ਆਪਣੇ ਮਨ ਦੀ ਮੱਤ ਅੱਗੇ ਰੱਖਦਾ। ਇਹੀ ਕਾਰਨ ਹੈ ਤੇਰੇ ਦੁੱਖਾਂ ਦਾ। ਮਹਾਰਾਜ ਕਹਿੰਦੇ ਜਦੋਂ ਮਨ ਦੀ ਮੱਤ ਅੱਗੇ ਰੱਖਦਾ ਨਾ, ਫਿਰ ਤੇਰੇ ਜੀਵਨ ਵਿੱਚ ਤੂੰ ਇਹ ਵੀ ਕਹਿਣਾ ਕਿ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਮਿਲ ਜਾਣਾ ਚਾਹੀਦਾ। ਤੇਰੇ ਗਿਲੇ ਸ਼ਿਕਵੇ ਵੀ ਬੜੇ ਹੁੰਦੇ। ਜਦੋਂ ਤੂੰ ਗੁਰੂ ਦੀ ਮੱਤ ਨੂੰ ਧਾਰਨ ਕਰ ਲੈਂਦਾ ਨਾ, ਫਿਰ ਸਾਰੇ ਗਿਲੇ ਸ਼ਿਕਵੇ ਖਤਮ ਹੋ ਜਾਂਦੇ। ਫਿਰ ਜੋ ਮਿਲਿਆ ਉਹ ਠੀਕ ਹੈ, ਜੋ ਮਿਲਿਆ ਨਾ ਉਹ ਠੀਕ ਹੈ। ਸਤਿਗੁਰੂ ਕਹਿੰਦੇ ਤੁਰ ਇਸ ਰਸਤੇ ਦੇ ਉੱਪਰ। ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਜਦੋਂ ਤੁਰੇਗਾ ਨਾ, ਫਿਰ ਤੈਨੂੰ ਇੱਕ ਸਮਝ ਲੱਗੇਗੀ ਕਿ ਇਹ ਖੇਡ ਬੜੀ ਅਚਰਜ ਹੈ।
ਫਿਰ ਤੈਨੂੰ ਸਮਝ ਲੱਗੇਗੀ ਮਹਾਰਾਜ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਰ। ਕਹਿੰਦੇ ਜਿਹੜੀ ਗੱਲ ਗੁਰੂ ਕਹਿੰਦਾ ਨਾ, ਉਹਨੂੰ ਮੰਨ ਬੰਦਿਆ, ਗੁਰੂ ਤੇਰਾ ਭਲਾ ਚਾਹੁੰਦਾ ਹੈ। ਜਿਤਨਾ ਮਾਂ ਬਾਪ ਆਪਣੇ ਬੱਚੇ ਦਾ ਭਲਾ ਹੀ ਚਾਹੁੰਦੇ ਨੇ, ਪਰ ਕਈ ਵਾਰ ਉਹਨੂੰ ਲੱਗਦਾ ਹੁੰਦਾ ਕਿ ਇਹਦੇ ਵਿੱਚ ਮੇਰਾ ਭਲਾ ਨਹੀਂ। ਬੱਚੇ ਨੂੰ ਸਮਝ ਨਹੀਂ ਹੈ, ਇਆਣਾ ਇਆਣਾ ਬੱਚੇ ਸਮਝਦਾ ਹੈ ਕਿ ਇਹ ਜਿਹੜੀਆਂ ਗੱਲਾਂ ਮੇਰੇ ਮਾਂ ਬਾਪ ਮੇਰੇ ਨਾਲ ਕਰਦੇ ਨੇ, ਇਹਨਾਂ ਸ਼ਾਇਦ ਮੇਰਾ ਭਲਾ ਨਹੀਂ। ਨਹੀਂ, ਉਹ ਤਾਂ ਭਲੇ ਲਈ ਕਹਿੰਦੇ ਨੇ, ਉਹਨੂੰ ਭਲੇ ਲਈ ਕਹਿੰਦੇ ਨੇ। ਗੁਰੂ ਵੀ ਸਾਨੂੰ ਸਾਡੇ ਭਲੇ ਲਈ ਕਹਿੰਦਾ ਹੈ ਕਿ ਇਸ ਰਸਤੇ ਤੇ ਚੱਲ ਕੇ ਤੇਰਾ ਭਲਾ ਹੋਣਾ। ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਐ, ਜੋਲੀ ਦਰ ਤੁਰਨਾ। ਮਹਾਰਾਜ ਕਹਿੰਦੇ ਜਿਹੜੀ ਬਾਟ, ਜਿਹੜਾ ਰਸਤਾ ਗੁਰੂ ਦੱਸ ਜਾਂਦਾ, ਉਹ ਤੇ ਤੁਰਨ ਦਾ ਯਤਨ ਕਰਿਆ ਕਰ। ਗੁਰਮਤਿ ਨੂੰ ਧਾਰਨ ਕਰ, ਗੁਰਮਤਿ ਦਾ ਧਾਰਨੀ ਬਣ, ਆਪਣੇ ਜੀਵਨ ਨੂੰ ਸਵਾਰਨ ਦਾ ਯਤਨ ਕਰ ਗੁਰੂ ਦੀ ਮੱਤ ਤੇ ਚੱਲ ਕੇ, ਆਪਣੇ ਮਨ ਦੀ ਮੱਤ ਤਿਆਗ। ਮਹਾਰਾਜ ਕਹਿੰਦੇ ਜਦੋਂ ਮਨ ਦੀ ਮੱਤ ਤਿਆਗੇਗਾ, ਫਿਰ ਉਹ ਜਿਹੜਾ ਅੰਦਰ ਵਸਦਾ ਪ੍ਰਭੂ ਪਰਮਾਤਮਾ, ਉਹਦਾ ਅੰਦਰੋਂ ਹੀ ਦੀਦਾਰ ਕਰ ਲਏਗਾ, ਅੰਦਰੋਂ ਹੀ ਦਰਸ਼ਨ ਕਰ ਲਏਗਾ।